ਬਹੁਤ ਲਗਾਅ ਹੈ ਤੁਹਾਡੇ ਮਨ ਦੇ ਵਿੱਚ ਸਾਹਿਬਜ਼ਾਦਿਆਂ ਪ੍ਰਤੀ, ਉੱਦਾਂ ਤਾਂ ਆਪਣੇ ਸਾਰਿਆਂ ਦਾ ਹੀ ਹੈ, ਲੱਗਦਾ ਹੈ ਤੁਸੀਂ ਜ਼ਿਆਦਾ ਅਟੈਚਮੈਂਟ ਹੈਗੀ ਹੈ ਤੁਹਾਡੀ ਗੁਰੂ ਜੀ ਦੇ ਸਾਹਿਬਜ਼ਾਦਿਆਂ ਦੇ ਨਾਲ।
ਸਭ ਦਾ ਹੀ ਲਗਾਵ ਹੈ ਜੀ। ਸਰ ਦੇਖੋ ਜੀ, ਲਗਾਵ ਤਾਂ ਜੀ ਆਪਾਂ ਆਪਣੇ ਬੱਚਿਆਂ ਦਾ ਲਗਾਵ ਵੀ ਤਾਂ ਕਰਦੇ ਹਾਂ ਜੀ, ਛੋਟੇ ਛੋਟਿਆਂ ਦਾ।
ਹੂੰ। ਹਾਂ ਹਾਂ।
ਤਾਂ ਜਿਹੜੇ ਬਾਬਾ ਜ਼ੋਰਾਵਰ ਸਿੰਘ ਨੌ ਸਾਲ ਦਾ ਸੀ, ਬਾਬਾ ਫਤਿਹ ਸਿੰਘ ਸੱਤ ਸਾਲ ਦਾ ਸੀ ਜੀ।
ਹੂੰ।
ਅੱਜ ਜੇ ਬੱਚੇ ਦੇ ਕਿਤੇ ਨਹੁੰ ਕੱਟਦੇ ਹੋਏ ਨਹੁੰ ਵੀ ਵੱਧ ਕੱਟ ਜੇ ਤਾਂ ਮਾਂ ਨੂੰ ਹੋ ਜਾਂਦਾ ਵੀ ਚੀਕ ਵੱਜ ਜਾਂਦੀ ਹੈ।
ਆ ਵੀ ਚੀਕ ਵੱਜ ਜਾਂਦੀ ਹੈ। ਹੂੰ।
ਤਾਂ ਉਹ ਮਾਤਾ ਦਾ ਜਿਗਰਾ ਦੇਖ ਲਓ, ਉਸ ਪਿਓ ਦਾ ਜਿਗਰਾ ਦੇਖ ਲਓ, ਉਹਦੀ ਅੱਖਾਂ ਸਾਹਮਣੇ ਅਤੇ ਕੰਧਾਂ 'ਚ ਚਿਣੇ ਗਏ, ਅਤੇ ਕਿੱਡਾ ਵੱਡਾ ਜਿਗਰਾ ਹੋਊਗਾ ਜੀ ਉਹਨਾਂ ਦਾ।
ਹੂੰ। ਹੂੰ। ਹੂੰ।
ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਦੇਖੋ ਬਹੁਤ ਵੱਡੀ ਗੱਲ ਹੈ ਜਿਹੜਾ ਅੱਜ ਦਾ ਦਿਨ ਹੈ ਜੀ।
ਹਾਂ।
ਅੱਜ ਦੇ ਦਿਨ ਛੋਟੇ ਸਾਹਿਬਜ਼ਾਦਿਆਂ ਨੂੰ ਕੰਧਾਂ 'ਚ ਚਿਣਵਾਇਆ ਸੀਗਾ ਜ਼ਾਲਮ ਵਜ਼ੀਰ ਖਾਨ ਨੇ ਜੀ।
ਹਾਂ। ਉਸ ਸਮੇਂ ਦੀ ਅਸਰ। ਹਾਂ ਹਾਂ।
ਹੋਏ ਨੇ ਤਿਆਰ ਪਾਉਣ ਚੱਲੇ ਨੇ ਸ਼ਹੀਦੀ ਰੂਪ।
ਜੇ ਚੱਲੇ ਹੋ ਸਰਹੰਦ ਨੂੰ ਮੇਰੇ ਪਿਆਰਿਓ, ਜੇ ਚੱਲੇ ਹੋ ਸਰਹੰਦ ਨੂੰ ਮੇਰੇ ਪਿਆਰਿਓ, ਮੇਰੇ ਲਾਲਾਂ ਦੇ ਨਾਲ ਰਹਿ ਕੇ ਵਕਤ ਗੁਜ਼ਾਰਿਓ, ਮੇਰੇ ਲਾਲਾਂ ਦੇ ਨਾਲ ਰਹਿ ਕੇ ਰਾਤ ਗੁਜ਼ਾਰਿਓ।
ਬੁਰਜ ਤੋਂ ਬੋਲਾਂ ਜੀਤਾਂ ਰਾਣੀਏ।
ਸੋ ਹੁਣ ਅਸੀਂ ਉਹ ਸਮੇਂ 'ਚ ਤਾਂ ਨਹੀਂ ਜਾ ਸਕਦੇ, ਪਰ ਉਹ ਸਮੇਂ ਨੂੰ ਯਾਦ ਰੱਖਦੇ ਹੋਏ ਅਸੀਂ ਪੰਜ ਸੱਤ ਮਿੰਟ, ਦਸ ਮਿੰਟ, ਘੰਟਾ ਅਸੀਂ ਬੈਠ ਕੇ ਉਹਨਾਂ ਦਾ ਨਾਮ ਲੈ ਕੇ ਉਹਨਾਂ ਦੇ ਨਾਲ ਬੈਠ ਕੇ ਦੁੱਖ ਸਾਂਝਾ ਕਰ ਸਕਦੇ ਹਾਂ।
ਹੂੰ। ਹੂੰ।
ਹੁਣ ਸਾਡੇ ਕੋਲ ਸਿਰਫ ਇਹੀ ਹੈ।
ਹੂੰ।
ਹੋਏ ਨੇ ਤਿਆਰ ਪਾਉਣ ਚੱਲੇ ਨੇ ਸ਼ਹੀਦੀ ਰੂਪ।
ਜਦ ਹਵਾ ਚੱਲੇਗੀ ਠੰਡੀ ਤਨ ਨੂੰ ਚੰਬਦੀ, ਜਦ ਹਵਾ ਚੱਲੇਗੀ ਠੰਡੀ ਤਨ ਨੂੰ ਚੰਬਦੀ, ਅਹਿਸਾਸ ਕਰੋ ਮੇਰੀ ਮਾਂ ਹੈ ਕੰਬਦੀ, ਅਹਿਸਾਸ ਕਰੋ ਮੇਰੀ ਮਾਂ ਹੈ ਕੰਬਦੀ।
ਅੱਠ ਸਾਲ ਹੋ ਗਏ ਕਰੀਬ ਜੀ, ਹਰ ਸਾਲ ਬਾਬਾ ਜੀ ਦਾ ਇੱਕ ਸ਼ਬਦ ਕਰੀਦਾ ਜੀ। ਇਸ ਵਾਰ ਵੀ ਕੀਤਾ ਮਾਤਾ ਜੀਤਾਂ ਜੀ ਅਤੇ ਗੁਜਰ ਕੌਰ ਜੀ ਦੋਨਾਂ ਦੀਆਂ ਗੱਲਾਂ ਬਾਤਾਂ।
ਹਾਂ।
ਹੋਏ ਨੇ ਤਿਆਰ ਪਾਉਣ ਚੱਲੇ ਨੇ ਸ਼ਹੀਦੀ ਰੂਪ।
ਸੋ ਜੇ ਮੈਂ ਗੱਲ ਕਰਦੇ ਜੀ ਸਾਹਿਬਜ਼ਾਦਿਆਂ ਦੇ ਨਾਲ ਜੁੜਿਆਂ ਨੂੰ, ਸੰਨ ਦੋ ਹਜ਼ਾਰ ਸੋਲਾਂ ਦੇ ਵਿੱਚ ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ ਦਾ ਇੱਕ ਦੀਵਾਨ ਸੁਣਿਆ ਸੀ ਜੀ।
ਹੂੰ
ਸੋ ਉਹ ਦੀਵਾਨ ਦੇ ਵਿੱਚ ਬਾਬਾ ਫਤਿਹ ਸਿੰਘ, ਬਾਬਾ ਜ਼ੋਰਾਵਰ ਸਿੰਘ, ਚਾਰੋਂ ਸਾਹਿਬਜ਼ਾਦਿਆਂ ਦੀਆਂ ਗੱਲਾਂ ਚੱਲ ਰਹੀਆਂ ਸੀ ਜੀ।
ਹੂੰ ਹੂੰ
ਉਹਨੇ ਇੱਦਾਂ ਦਾ ਘਰ ਕੀਤਾ ਜੀ, ਉਸ ਤੋਂ ਬਾਅਦ ਬਸ ਸਾਰਾ ਚੇਂਜ ਹੋ ਗਿਆ ਜੀ ਸੀਨ। ਤਾਂ ਬਾਬਾ ਜੀ ਨੇ ਜੋ ਮੰਗਦਾ ਉਹੀ ਦੇ ਦਿੰਦੇ ਨੇ ਜੀ।
ਹੂੰ
ਕੇ ਦਾਦੀਆਂ ਨੂੰ ਪੋਤੇ ਪਾਲਣੇ, ਵੇਖ ਤੇਰੇ ਫੁੱਲ ਕਿੰਜ ਪੈਂਦੇ ਡੁੱਲ ਡੁੱਲ, ਮੇਰੇ ਲਾਲ ਦੇ ਬਗੀਚੇ ਦੀਏ ਮਾਲਣੇ। ਆਇਆ ਕੈਸਾ ਮੋੜ ਦੱਸ ਦੇਵਾਂ ਕਿਵੇਂ ਤੋਰ, ਕਦੇ ਕੀਤਾ ਨੀ ਵਸਾ ਮੈਂ ਇੱਕ ਬਿੰਦ ਦਾ।
ਕੀ ਗੱਲਾਂ ਸੀਗੀਆਂ ਉਹ, ਕੀ ਫੀਲਿੰਗ ਹੁੰਦੀ ਹੈ ਦਾਦੀ ਦੀ ਆਪਣੇ ਪੋਤਿਆਂ ਪ੍ਰਤੀ ਅਤੇ ਆਪਣੀ ਨੂੰਹ ਰਾਣੀ ਨੂੰ ਕਿੱਦਾਂ ਗੱਲਾਂ ਕੀਤੀਆਂ ਉਹਨੇ, ਉਹ ਗਾਣਾ ਆਪਾਂ ਇਸ ਵਾਰੀ ਲਾਂਚ ਕੀਤਾ ਜੀ।
ਹੂੰ ਹੂੰ
ਮਨਦੀਪ ਜੀ ਨੇ ਉਹਦਾ ਮਿਊਜ਼ਿਕ ਦਿੱਤਾ ਜੀ ਅਤੇ ਲਿਰਿਕਸ ਨੇ ਜੀ ਜਗਸੀਰ ਸਿੰਘ ਖਾਲਸਾ।
ਹੂੰ ਹੂੰ
ਬਾਬਾ ਜੀ ਬਹੁਤ ਪਿਆਰਾ ਲਿਖਦੇ ਨੇ ਜੀ। ਸੋ ਦਾਸ ਨੇ ਗਾਇਆ ਜੀ, ਜੋ ਵੀ ਸੀਗਾ ਤੁਸੀਂ ਕਬੂਲ ਕੀਤਾ ਜੀ।
ਬੁਰਜ ਤੋਂ ਬੋਲਾਂ ਜੀਤਾਂ ਰਾਣੀਏ, ਮੱਥਾ ਚੁੰਮ ਜਾਂਦੀ ਜੋਰਾਵਰ ਸਿੰਘ ਦਾ, ਮੱਥਾ ਚੁੰਮ ਜਾਂਦੀ ਆ ਕੇ ਫਤਿਹ ਸਿੰਘ ਦਾ।
ਸੋ ਇੱਦਾਂ ਹੀ ਪਿਆਰ ਕਰਦੇ ਰਹੋ ਅਤੇ ਇਹ ਦਿਨ ਮੈਂ ਨਹੀਂ ਕਹਿੰਦਾ ਮੇਰੇ ਕੋਲ ਆਓ ਜਾਂ ਬਾਬਾ ਜੀ ਦੇ ਜਿੱਥੇ ਵੀ ਤੁਸੀਂ ਬੈਠੇ ਹੋ, ਅੱਜ ਦਾ ਦਿਨ ਪੰਜ ਤੋਂ ਸੱਤ ਮਿੰਟ ਘਰੇ ਬੈਠੋ, ਆਪਣੇ ਬਾਬਾ ਜੀ ਦਾ ਸਮਾਂ ਉਹ ਯਾਦ ਕਰੋ ਅਤੇ ਸਿਰਫ ਵਾਹਿਗੁਰੂ ਦਾ ਹੀ ਜਾਪ ਕਰੋ।
ਹੂੰ ਹੂੰ
ਸਾਹਿਬਜ਼ਾਦਿਆਂ ਦਾ ਨਾਮ ਲਓ, ਮਾਤਾ ਜੀਤਾਂ ਦਾ ਨਾਮ ਲਓ, ਮਾਤਾ ਗੁਜਰ ਕੌਰ ਦਾ ਨਾਮ ਲਓ, ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਨਾਮ ਲਓ, ਜਿਨ੍ਹਾਂ ਨੇ ਆਪਣਾ ਸਾਰਾ ਪਰਿਵਾਰ ਸਾਡੇ ਲਈ ਵਾਰਤਾ ਸੀ ਜੀ।
ਹੂੰ ਹੂੰ
ਸੋ
ਤੇ ਗੁਰੂ ਸਾਹਿਬ ਦੀ ਹਜ਼ੂਰੀ 'ਚ ਬੈਠਿਆਂ ਸੁਖਮਨੀ ਸਾਹਿਬ ਦੇ ਪਾਠ ਕਰਾਏ ਗਏ ਨੇ। ਜਿਸ ਤਰ੍ਹਾਂ ਤੁਸੀਂ ਦੱਸਿਆ ਗੁਰੂ ਜੀ ਨੇ ਸਰਬੰਸ ਵਾਰਤਾ, ਜਤਿੰਦਰ ਜੀਤੂ ਜੀ ਨੇ ਸ਼ਬਦ ਗਾਇਨ ਵੀ ਕੀਤੇ ਨੇ, ਬਹੁਤ ਮਨਮੋਹਕ ਜਿਹੜੇ ਲਿਖੇ ਹੋਏ ਨੇ, ਵਧੀਆ ਗਾਇਆ, ਤੁਸੀਂ ਵੀ ਨਾਲ ਗੁਣਗਾਨ ਕੀਤਾ।
ਜੀ ਜੀ।
ਤੇ ਕਿੱਦਾਂ ਹੁਣ ਅੱਗੇ ਫਿਊਚਰ ਪਲਾਨ ਕੋਈ ਕਿਸ ਤਰ੍ਹਾਂ ਦੇ ਹੈ? ਆਪਾਂ ਜ਼ਿਆਦਾ ਹੋਰ ਵਿਸ਼ੇ ਤੇ ਗੱਲ ਨਹੀਂ ਕਰਾਂਗੇ, ਧਾਰਮਿਕ ਗਾਣਿਆਂ ਦੀ ਗੱਲ ਕਰਾਂਗੇ। ਅੱਗੇ ਕੋਈ ਹੋਰ ਇੱਦਾਂ ਦਾ ਪ੍ਰੋਜੈਕਟ ਲੈ ਕੇ ਆ ਰਹੇ?
ਗਾਣਾ ਰਿਲੀਜ਼ ਕੀਤਾ ਸੀ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ ਤੇ ਸੰਗਤ ਜੁੜੀ ਹੋਈ ਹੈ, ਕਿਸ ਤਰ੍ਹਾਂ ਪਿਆਰ ਮਿਲਦਾ ਉਹਦੇ ਬਾਰੇ ਗੱਲਬਾਤ ਕਰਦੇ ਆ। ਬਾਈ ਜੀ, ਸਭ ਤੋਂ ਪਹਿਲਾਂ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਤੁਹਾਡੇ ਚੈਨਲ ਦਾ ਤਹਿ ਦਿਲੋਂ ਸ਼ ਧੰਨਵਾਦ ਕਰਦਾ ਜੀ ਤੁਸੀਂ ਪਹੁੰਚੇ ਜੀ ਇੱਥੇ ਨਿਮਾਣੇ ਜੇ ਵੀਰ ਕੋਲੇ। ਸੋ ਮੈਂ ਸਾਰੇ ਆਪਣੇ ਭਰਾਵਾਂ ਦਾ, ਇਲਾਕਾ ਨਿਵਾਸੀਆਂ ਦਾ ਵੀ ਬੜਾ ਧੰਨਵਾਦ ਕਰਦਾ ਜਿਨ੍ਹਾਂ ਨੇ ਆ ਕੇ ਮੇਰਾ ਸਾਥ ਦਿੱਤਾ ਅਤੇ ਨਾਲ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ।
ਹੂੰ ਹਾਂ
ਦੇਖੋ, ਬਹੁਤ ਵੱਡੀ ਗੱਲ ਹੈ ਜਿਹੜਾ ਅੱਜ ਦਾ ਦਿਨ ਹੈ ਜੀ। ਅੱਜ ਦੇ ਦਿਨ ਛੋਟੇ ਸਾਹਿਬਜ਼ਾਦਿਆਂ ਨੂੰ ਕੰਧਾਂ 'ਚ ਚਿਣਵਾਇਆ ਸੀਗਾ ਜ਼ਾਲਮ ਵਜ਼ੀਰ ਖਾਨ ਨੇ ਜੀ।
ਹਾਂ ਉਸ ਸਮੇਂ ਦੀ ਅਸਰ ਹਾਂ ਹਾਂ
ਸੋ ਹੁਣ ਅਸੀਂ ਉਹ ਸਮੇਂ 'ਚ ਤਾਂ ਨਹੀਂ ਜਾ ਸਕਦੇ, ਪਰ ਉਹ ਸਮੇਂ ਨੂੰ ਯਾਦ ਰੱਖਦੇ ਹੋਏ ਅਸੀਂ ਪੰਜ ਸੱਤ ਮਿੰਟ, ਦਸ ਮਿੰਟ, ਘੰਟਾ ਅਸੀਂ ਬੈਠ ਕੇ ਉਹਨਾਂ ਦਾ ਨਾਮ ਲੈ ਕੇ ਉਹਨਾਂ ਦੇ ਨਾਲ ਬੈਠ ਕੇ ਦੁੱਖ ਸਾਂਝਾ ਕਰ ਸਕਦੇ ਹਾਂ।
ਹੂੰ ਹੂੰ
ਹੁਣ ਸਾਡੇ ਕੋਲ ਸਿਰਫ ਇਹੀ ਹੈ।
ਹੂੰ
ਸੋ ਜੇ ਮੈਂ ਗੱਲ ਕਰਦਾ ਜੀ ਸਾਹਿਬਜ਼ਾਦਿਆਂ ਦੇ ਨਾਲ ਜੁੜਿਆਂ ਨੂੰ ਸੰਨ ਦੋ ਹਜ਼ਾਰ ਸੋਲਾਂ ਦੇ ਵਿੱਚ ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ ਦਾ ਇੱਕ ਦੀਵਾਨ ਸੁਣਿਆ ਸੀ ਜੀ।
ਹੂੰ
ਸੋ ਉਹ ਦੀਵਾਨ ਦੇ ਵਿੱਚ ਬਾਬਾ ਫਤਿਹ ਸਿੰਘ, ਬਾਬਾ ਜ਼ੋਰਾਵਰ ਸਿੰਘ, ਚਾਰੋਂ ਸਾਹਿਬਜ਼ਾਦਿਆਂ ਦੀਆਂ ਗੱਲਾਂ ਚੱਲ ਰਹੀਆਂ ਸੀ ਜੀ।
ਹੂੰ ਹੂੰ
ਉਹਨੇ ਇੱਦਾਂ ਦਾ ਘਰ ਕੀਤਾ ਜੀ, ਉਸ ਤੋਂ ਬਾਅਦ ਵੈਸੇ ਸਾਰਾ ਚੇਂਜ ਹੋ ਗਿਆ ਜੀ ਸੀਨ। ਤਾਂ ਬਾਬਾ ਜੀ ਨੇ ਜੋ ਮੰਗਦਾ ਉਹੀ ਦੇ ਦਿੰਦੇ ਨੇ ਜੀ।
ਹੂੰ ਵਾਹ।
ਅਤੇ ਅੱਠ ਸਾਲ ਹੋ ਗਏ ਕਰੀਬ ਜੀ, ਹਰ ਸਾਲ ਬਾਬਾ ਜੀ ਦਾ ਇੱਕ ਸ਼ਬਦ ਕਰੀਦਾ ਜੀ। ਇਸ ਵਾਰ ਵੀ ਕੀਤਾ ਮਾਤਾ ਜੀਤਾਂ ਜੀ ਅਤੇ ਗੁਜਰ ਕੌਰ ਜੀ ਦੋਨਾਂ ਦੀਆਂ ਗੱਲਾਂ ਬਾਤਾਂ, ਕੀ ਗੱਲਾਂ ਸੀਗੀਆਂ, ਉਹ ਕੀ ਫੀਲਿੰਗ ਹੁੰਦੀ ਹੈ ਦਾਦੀ ਦੀ ਆਪਣੇ ਪੋਤਿਆਂ ਪ੍ਰਤੀ ਅਤੇ ਆਪਣੀ ਨੂੰਹ ਰਾਣੀ ਨੂੰ ਕਿੱਦਾਂ ਗੱਲਾਂ ਕੀਤੀਆਂ ਉਹਨੇ, ਉਹ ਗਾਣਾ ਆਪਾਂ ਇਸ ਵਾਰੀ ਲਾਂਚ ਕੀਤਾ ਜੀ।
ਹਾਂ ਹੂੰ ਹੂੰ
ਮਨਦੀਪ ਜੀ ਨੇ ਉਹਦਾ ਮਿਊਜ਼ਿਕ ਦਿੱਤਾ ਜੀ ਅਤੇ ਲਿਰਿਕਸ ਨੇ ਜੀ ਜਗਸੀਰ ਸਿੰਘ ਖਾਲਸਾ।
ਹੂੰ ਹੂੰ
ਬਾਬਾ ਜੀ ਬਹੁਤ ਪਿਆਰਾ ਲਿਖਦੇ ਨੇ ਜੀ। ਸੋ ਦਾਸ ਨੇ ਗਾਇਆ ਜੀ, ਜੋ ਵੀ ਸੀਗਾ ਤੁਸੀਂ ਕਬੂਲ ਕੀਤਾ ਜੀ। ਸੋ ਇੱਦਾਂ ਹੀ ਪਿਆਰ ਕਰਦੇ ਰਹੋ ਅਤੇ ਇਹ ਦਿਨ ਮੈਂ ਨਹੀਂ ਕਹਿੰਦਾ ਮੇਰੇ ਕੋਲ ਆਓ ਜਾਂ ਬਾਬਾ ਜੀ ਦੇ ਜਿੱਥੇ ਵੀ ਤੁਸੀਂ ਬੈਠੇ ਹੋ, ਅੱਜ ਦਾ ਦਿਨ ਪੰਜ ਤੋਂ ਸੱਤ ਮਿੰਟ ਘਰੇ ਬੈਠੋ, ਆਪਣੇ ਬਾਬਾ ਜੀ ਦਾ ਸਮਾਂ ਉਹ ਯਾਦ ਕਰੋ ਅਤੇ ਸਿਰਫ ਵਾਹਿਗੁਰੂ ਦਾ ਹੀ ਜਾਪ ਕਰੋ।
ਹੂੰ ਹੂੰ
ਸਾਹਿਬਜ਼ਾਦਿਆਂ ਦਾ ਨਾਮ ਲਓ, ਮਾਤਾ ਜੀਤਾਂ ਦਾ ਨਾਮ ਲਓ, ਮਾਤਾ ਗੁਜਰ ਕੌਰ ਦਾ ਨਾਮ ਲਓ, ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਨਾਮ ਲਓ, ਜਿਨ੍ਹਾਂ ਨੇ ਆਪਣਾ ਸਾਰਾ ਪਰਿਵਾਰ ਸਾਡੇ ਲਈ ਵਾਰਤਾ ਸੀ ਜੀ।
ਹੂੰ ਹੂੰ ਤੇ ਗੁਰੂ ਸਾਹਿਬ ਦੀ ਹਜ਼ੂਰੀ 'ਚ ਬੈਠਿਆ ਸੁਖਮਨੀ ਸਾਹਿਬ ਦੇ ਪਾਠ ਕਰਾਏ ਗਏ ਨੇ।
ਸੋ
ਜਿਸ ਤਰ੍ਹਾਂ ਤੁਸੀਂ ਦੱਸਿਆ ਗੁਰੂ ਜੀ ਨੇ ਸਰਬੰਸ ਵਾਰਤਾ, ਜਤਿੰਦਰ ਜੀਤੂ ਜੀ ਨੇ ਸ਼ਬਦ ਗਾਇਨ ਵੀ ਕੀਤੇ ਨੇ, ਬਹੁਤ ਮਨਮੋਹਕ ਜਿਹੜੇ ਲਿਖੇ ਹੋਏ ਨੇ, ਵਧੀਆ ਗਾਇਆ, ਤੁਸੀਂ ਵੀ ਨਾਲ ਗੁਣਗਾਨ ਕੀਤਾ ਹੈ।
ਜੀ ਜੀ।
ਤੇ ਕਿੱਦਾਂ ਹੁਣ ਅੱਗੇ ਫਿਊਚਰ ਪਲਾਨ ਕੋਈ ਕਿਸ ਤਰ੍ਹਾਂ ਦੇ ਹੈ? ਆਪਾਂ ਜ਼ਿਆਦਾ ਹੋਰ ਵਿਸ਼ੇ ਤੇ ਗੱਲ ਨਹੀਂ ਕਰਾਂਗੇ, ਧਾਰਮਿਕ ਗਾਣਿਆਂ ਦੀ ਗੱਲ ਕਰਾਂਗੇ। ਅੱਗੇ ਕੋਈ ਹੋਰ ਇੱਦਾਂ ਦਾ ਪ੍ਰੋਜੈਕਟ ਲੈ ਕੇ ਆ ਰਹੇ?
ਦੇਖੋ, ਬਾਬਾ ਜੀ ਨੇ ਹਰ ਸਾਲ ਆਪਣੇ ਆਪ ਹੀ ਕੋਈ ਨਾ ਕੋਈ ਅੰਦਰ ਦਿਮਾਗ 'ਚ ਗੱਲ ਫਿੱਟ ਕਰਦੇ ਨੇ ਜੀ ਅਤੇ ਇਹਨਾਂ ਦਿਨਾਂ 'ਚ ਆ ਕੇ ਸ਼ਬਦ ਰਿਲੀਜ਼ ਕਰਦੇ ਆ ਜੀ।
ਹੂੰ
ਅਤੇ ਜੇ ਇਹਨਾਂ ਨੇ ਜਾਨ ਦਿੱਤੀ ਜੀ, ਉਮਰ ਦਿੱਤੀ ਤਾਂ ਕਰਦੇ ਰਵਾਂਗੇ ਜੀ। ਅਤੇ ਹੋ ਸਕਦਾ ਅੱਗੇ ਨੂੰ ਨਵੇਂ ਰੂਪ 'ਚ ਵੀ ਆਈਏ ਜੀ। ਉਹ ਬਾਬਾ ਜੀ ਦਾ ਹੁਕਮ ਹੈ ਜੀ, ਬਾਬਾ ਜੀ ਦੀ ਹਾਜ਼ਰੀ 'ਚ ਗੱਲ ਕਰ ਰਹੇ ਹਾਂ ਜੀ।
ਹਾਂ ਵਾਹ। ਹੂੰ
ਸੋ ਜਿੱਦਾਂ ਇਹ ਕਰਨਗੇ ਜੀ, ਉੱਦਾਂ ਦਾ ਕਬੂਲ ਹੈ ਸਾਰਾ ਕੁਝ ਜੀ।
ਬਹੁਤ ਲਗਾਅ ਹੈ ਤੁਹਾਡੇ ਮਨ ਦੇ ਵਿੱਚ ਸਾਹਿਬਜ਼ਾਦਿਆਂ ਪ੍ਰਤੀ, ਉੱਦਾਂ ਤਾਂ ਆਪਣੇ ਸਾਰਿਆਂ ਦਾ ਹੀ ਹੈ, ਲੱਗਦਾ ਹੈ ਤੁਸੀਂ ਜ਼ਿਆਦਾ ਅਟੈਚਮੈਂਟ ਹੈਗੀ ਹੈ ਤੁਹਾਡੀ ਗੁਰੂ ਜੀ ਦੇ ਸਾਹਿਬਜ਼ਾਦਿਆਂ ਦੇ ਨਾਲ।
ਸਭ ਦਾ ਹੀ ਲਗਾਵ ਹੈ ਜੀ। ਜੀ ਸਰ, ਦੇਖੋ ਜੀ, ਲਗਾਵ ਤਾਂ ਜੀ ਆਪਾਂ ਆਪਣੇ ਬੱਚਿਆਂ ਦਾ ਲਗਾਵ ਵੀ ਤਾਂ ਕਰਦੇ ਹਾਂ ਜੀ, ਛੋਟੇ ਛੋਟਿਆਂ ਦਾ।
ਹੂੰ। ਹਾਂ ਹਾਂ।
ਤਾਂ ਜਿਹੜੇ ਬਾਬਾ ਜ਼ੋਰਾਵਰ ਸਿੰਘ ਨੌ ਸਾਲ ਦਾ ਸੀ, ਬਾਬਾ ਫਤਿਹ ਸਿੰਘ ਸੱਤ ਸਾਲ ਦਾ ਸੀ ਜੀ।
ਹੂੰ।
ਅੱਜ ਜੇ ਬੱਚੇ ਦੇ ਕਿਤੇ ਨਹੁੰ ਕੱਟਦੇ ਹੋਏ ਨਹੁੰ ਵੀ ਵੱਧ ਕੱਟ ਜੇ ਤਾਂ ਮਾਂ ਨੂੰ ਹੋ ਜਾਂਦਾ ਵੀ ਚੀਕ ਵੱਜ ਜਾਂਦੀ ਹੈ।
ਆ ਵੀ ਚੀਕ ਵੱਜ ਜਾਂਦੀ ਹੈ। ਹੂੰ।
ਤਾਂ ਉਹ ਮਾਤਾ ਦਾ ਜਿਗਰਾ ਦੇਖ ਲਓ, ਉਸ ਪਿਓ ਦਾ ਜਿਗਰਾ ਦੇਖ ਲਓ, ਉਹਦੀ ਅੱਖਾਂ ਸਾਹਮਣੇ ਅਤੇ ਕੰਧਾਂ 'ਚ ਚਿਣੇ ਗਏ, ਅਤੇ ਕਿੱਡਾ ਵੱਡਾ ਜਿਗਰਾ ਹੋਊਗਾ ਜੀ ਉਹਨਾਂ ਦਾ।
ਹੂੰ। ਹੂੰ। ਹੂੰ।
ਸੋ ਅਸੀਂ ਕਰ ਤਾਂ ਕੁਛ ਨਹੀਂ ਸਕਦੇ ਹੈਗੇ ਜੀ, ਉਸ ਸਮੇਂ ਨੂੰ ਸਿਰਫ ਯਾਦ ਹੀ ਕਰ ਸਕਦੇ ਹਾਂ।
ਹੂੰ।
ਅਤੇ ਕਹਿੰਦੇ ਜੀ, ਇੱਕ ਦਰ ਜਿਹੜਾ ਜਾਂਦਾ ਨਾ ਬੰਦਾ, ਉਹਨੂੰ ਬਹੁਤ ਕੁਛ ਮਿਲਦਾ।
ਹੂੰ।
ਪੰਜਾਬੀ ਦੀ ਕਹਾਵਤ ਹੈ, ਕਹਿੰਦੇ ਦੋ ਘਰਾਂ ਦਾ ਪ੍ਰਾਹੁਣਾ ਭੁੱਖਾ ਰਹਿੰਦਾ ਹਮੇਸ਼ਾ।
ਹੂੰ।
ਇੱਕ ਘਰ ਰੱਖੋ, ਬਹੁਤ ਕੁਛ ਮਿਲਦਾ ਜੀ, ਵਾਹਿਗੁਰੂ ਸਭ ਨੂੰ ਬਹੁਤ ਕੁਛ ਦਿੰਦਾ।
ਹੂੰ। ਹੂੰ।
ਸੋ ਆਪਣੇ ਕੋਲੋਂ ਰੱਬ ਨੇ, ਸਾਹਿਬਜ਼ਾਦੇ ਨੇ ਕੁਛ ਨਹੀਂ ਲੁਕੋਇਆ ਹੈਗਾ ਜੀ, ਜੋ ਕੁਛ ਹੈਗਾ ਸਭ ਕੁਛ ਸਾਹਮਣੇ ਹੈ ਜੀ। ਸੋ ਬਾਬਾ ਜੀ, ਮੈਂ ਬੜਾ ਭਾਗਾਂ ਵਾਲਾ, ਬਾਬਾ ਜੀ ਮੇਰੇ ਕੋਲ ਆਉਂਦੇ ਨੇ ਹਰ ਸਾਲ ਅਤੇ ਇਹੀ ਜਾਨ ਦਿੰਦੇ ਨੇ ਔਰ ਇਹੀ ਗਾਣ ਵਾਸਤੇ ਦਿੰਦੇ ਨੇ ਜੀ।
ਹੂੰ। ਹੂੰ।
ਸੋ ਬਹੁਤ ਧੰਨਵਾਦ ਕਰਦਾ ਜੀ ਮੈਂ। ਸੋ ਅੱਗੇ ਹੁਣ ਸਮੇਂ ਦੇ ਵਿੱਚ ਜਿੱਦਾਂ ਵੀ ਬਾਬਾ ਜੀ ਦਾ ਹੁਕਮ ਹੋਇਆ ਅਤੇ ਸ਼ਬਦ ਲੈ ਕੇ ਆਪਾਂ ਜ਼ਰੂਰ ਹਾਜ਼ਰ ਹੋਵਾਂਗੇ ਜੀ।
ਨਵਾਂ ਪ੍ਰੋਜੈਕਟ ਆਏਗਾ ਜੀ। ਅੱਛਾ ਰਾਜ, ਮੈਂ ਇਹ ਗੱਲ ਕਰਦਾ ਸੀ, ਤੁਹਾਡਾ ਪ੍ਰੋਫੈਸ਼ਨ ਹੈ ਜਿਹੜਾ ਇੱਕ ਟੈਕਨੀਕਲੀ ਹੈ, ਤੁਸੀਂ ਗੱਡੀਆਂ ਮਕੈਨਿਕ ਹੋ, ਬਹੁਤ ਅੱਛਾ, ਬਾਹਰ ਫੋਰਨ ਦੇ ਵਿੱਚ ਵੀ ਤੁਸੀਂ ਕੰਮ ਕੀਤਾ, ਇੰਗਲੈਂਡ 'ਚ ਵੀ ਰਹੇ, ਫਿਰ ਘੁੰਮ ਘੁਮਾ ਕੇ ਤੁਸੀਂ ਆ ਗਏ ਆਪਣੀ ਜਗ੍ਹਾ ਤੇ, ਪੰਜਾਬ ਦੇ ਵਿੱਚ ਆਏ ਹੋ, ਅੱਜ ਗਾਇਕੀ ਰਾਹੀਂ ਸੇਵਾ ਕਰ ਰਹੇ ਹੋ ਤੇ ਨਾਲ ਨਾਲ ਮਕੈਨੀਕਲ ਵੀ ਕੰਮ ਚੱਲਦਾ, ਉਹਦੇ ਬਾਰੇ ਥੋੜ੍ਹਾ ਜਿਹਾ ਆਪਾਂ ਦਰਸ਼ਕਾਂ ਨੂੰ ਜ਼ਰੂਰ ਦੱਸਣਾ।
ਜੀ। ਦੇਖੋ ਜੀ, ਕੰਮ ਤਾਂ ਕਰਮ ਹੈ ਬੰਦੇ ਦਾ, ਕੰਮ ਕਰਨਾ ਚਾਹੀਦਾ ਜੀ ਨਾਲ।
ਹੂੰ।
ਬਾਬਾ ਜੀ ਦੀ ਬਾਬਾ ਜੀ ਦਾ ਸਿਰਫ ਓਟ ਦਾ ਆਸਰਾ ਚਾਹੀਦਾ ਹੁੰਦਾ।
ਹੂੰ।
ਅਤੇ ਜ਼ਿੰਦਗੀ ਦੇ ਵਿੱਚ ਬੰਦਾ ਸਵੇਰੇ ਉੱਠਦਾ, ਰੱਬ ਦਾ ਨਾਮ ਲੈ ਕੇ ਇਹੀ ਕਹਿੰਦਾ ਕਿ ਵਾਹਿਗੁਰੂ ਚੜ੍ਹਦੀ ਕਲਾ ਬਖਸ਼ੀ, ਸਵੇਰੇ ਆਪਣੇ ਕੰਮ ਕਾਰ ਸ਼ੁਰੂ ਕਰਦਾ ਜੀ।
ਹੂੰ।
ਅਤੇ ਹੁਣ ਇਹ ਤਾਂ ਬੰਦੇ ਦਾ ਕਰਮ ਹੈ, ਮੈਂ ਜਿੱਦਾਂ ਵਰਕਸ਼ਾਪ ਜਾਂਦਾ ਜੀ, ਆਪਣੇ ਕੰਮ ਕਰਕੇ ਜੀ, ਆਪਣੀ ਮਿਹਨਤ ਕਰਕੇ ਜੀ, ਆਪਦੇ ਦੁਬਾਰਾ ਬੱਚਿਆਂ 'ਚ ਆਉਣਾ ਜੀ, ਅਤੇ ਬਾਬਾ ਜੀ ਦਾ ਸ਼ੁਕਰਾਨਾ ਕਰਦਾ।
ਹਾਂ। ਹੂੰ। ਨਾਲ ਨਾਲ ਗਾਇਕੀ ਦਾ ਰਿਆਜ਼ ਚੱਲੀ ਜਾਂਦਾ, ਵਰਕਸ਼ਾਪ 'ਚ ਵੀ ਅਖਾੜਾ ਲਾ ਲੈਂਦੇ ਹੋ?
ਦੇਖੋ ਗਾਇਕੀ ਬਾ ਹਾਂਜੀ, ਵਰਕਸ਼ਾਪ ਦੇ ਵਿੱਚ ਵੀ ਮੋਸਟਲੀ ਨਾ ਪਤਾ ਹੀ ਆ ਸਾਰਿਆਂ ਨੂੰ ਕਿ ਜਦ ਜੀਤੂ ਵੀਰਾ ਮੇਰੇ ਨਾਲ, ਇਹਨਾਂ ਨੇ ਸ਼ੁਰੂ ਕੀਤਾ ਇਸ ਲਾਈਨ ਦੇ ਵਿੱਚ, ਅਤੇ ਜਦੋਂ ਵੀ ਇਹ ਆ ਜਾਂਦੇ ਨੇ ਬਾਜਾ ਉੱਥੇ ਹੀ ਹੁੰਦਾ, ਨਾਲ ਹੀ ਸਟਾਰਟ ਹੋ ਜਾਂਦੇ ਆ।
ਹੂੰ। ਹੂੰ। ਹਾਂ, ਫਿਰ ਰੌਣਕਾਂ ਲੱਗ ਜਾਂਦੀਆਂ। ਅੱਛਾ, ਫੋਰਨ ਦੇ ਵਿੱਚ ਵੀ ਗਾਉਂਦੇ ਸੀ, ਉੱਥੇ ਵਰਕਸ਼ਾਪ ਸੀ ਜਾਂ ਗਾਉਣ ਦਾ ਕੰਮ ਸੀ?
ਮੇਰੀ ਆਪਣੀ ਵਰਕਸ਼ਾਪ ਸੀਗੀ ਜੀ ਲੰਡਨ 'ਚ, ਅਤੇ ਛੋਟੇ ਮੋਟੇ ਲਾਈਵ ਪ੍ਰੋਗਰਾਮ ਕਾਫੀ ਕੀਤੇ ਨੇ ਜੀ।
ਹੂੰ। ਓਕੇ।
ਅਤੇ ਦੋ ਹਜ਼ਾਰ ਸੋਲਾਂ 'ਚ ਪਹਿਲਾ ਸ਼ਬਦ ਆਇਆ ਸੀ, ਪਰ ਜਦੋਂ ਇਸ ਲਾਈਨ ਨੂੰ ਸ਼ੁਰੂ ਕੀਤਾ ਉਦੋਂ ਜਤਿੰਦਰ ਜੀਤੂ ਜੀ ਦੇ Song ਦੇ ਵਿੱਚ ਐਜ਼ ਏ ਮਾਡਲ ਕੰਮ ਕੀਤਾ ਸੀ ਸੰਨ ਦੋ ਹਜ਼ਾਰ ਦਸ 'ਚ।
ਹੂੰ। ਹੂੰ। ਤੁਸੀਂ ਮਾਡਲਿੰਗ ਕਰਦੇ ਹੋ, ਫਿਲਮਾਂ 'ਚ ਵੀ ਕੰਮ ਕਰਦੇ ਹੋ ਨਾਲ ਨਾਲ?
ਅਤੇ ਹਾਂਜੀ, ਫਿਲਮਾਂ ਕਰੀਬ ਪੈਂਤੀ ਕੁ ਫਿਲਮਾਂ ਕਰਤੀਆਂ ਜੀ, ਅਤੇ ਰੀਸੈਂਟਲੀ ਇੱਕ ਮੇਰੀ ਫਿਲਮ ਲਿਖੀ ਹੋਈ ਸੀਗੀ ਜੀ, ਉਹ ਲਾਂਚ ਕੀਤੀ ਹੈ ਜੀ।
ਹੂੰ। ਹੂੰ।
ਉਹ 'ਚ ਜਤਿੰਦਰ ਜੀਤੂ ਜੀ ਵੀ ਮੇਰੇ ਨਾਲ ਲੀਡ ਰੋਲ 'ਤੇ ਨੇ ਜੀ, ਬੈਲੀਆਂ ਦਾ ਲਾਣਾ। ਸੋ ਅੱਗੇ ਅੱਗੇ ਜਿੱਦਾਂ ਵੀ ਬਾਬਾ ਜੀ ਦਾ ਹੁਕਮ ਹੋਇਆ ਜੀ ਅਤੇ ਕਰ ਰਹੇ ਹਾਂ ਜੀ।
ਹੂੰ।
ਬਾਕੀ ਹੁਣ ਕਹਿੰਦੇ ਕਦੇ ਤਾਂ ਦਿੱਲੀ ਆਊਗੀ ਜੀ।
<laughs> ਨਹੀਂ, ਦਿੱਲੀ ਤਾਂ ਨੇੜੇ ਹੀ ਹੈ ਜੇ ਜਾਣ ਵਾਲਾ ਹੋਵੇ ਤਾਂ।
ਬਿਲਕੁਲ ਜੀ, ਦੇਖੋ ਜੀ, ਆਪਾਂ ਉਸ ਰਾਹ 'ਤੇ ਚੱਲੇ ਹੋਏ ਹਾਂ ਜੀ ਅਤੇ ਹਰ ਇੱਕ ਬੰਦੇ ਦੀ ਇਹੀ ਹੁੰਦੀ ਹੈ ਕਿ ਬ ਕਦੋਂ ਬੰਦਾ ਜੈਨੂਅਨ ਪ੍ਰੋਫੈਸ਼ਨਲ 'ਚ ਆਊਗਾ ਅਤੇ ਤਰੱਕੀ ਕਦੋਂ ਮਿਲਣੀ ਹੈ।
ਹਾਂ।
ਸੋ ਆਪਣੀ ਦੌੜ ਕਦੇ ਨਹੀਂ ਛੱਡਣੀ ਚਾਹੀਦੀ ਬੰਦੇ ਨੂੰ, ਮਿਹਨਤ ਕਰਨੀ ਚਾਹੀਦੀ ਹੈ ਜੀ, ਰੱਬ ਦਾ ਨਾਮ ਲੈਣਾ ਚਾਹੀਦਾ ਆਲਵੇਜ਼। ਸੋ ਇੰਨਾ ਕੀ।
ਪਰਿਵਾਰ ਚ ਕੌਣ ਕੌਣ ਹੈ?
ਮੇਰੇ ਪਿਤਾ ਜੀ, ਮੰਮੀ, ਡੈਡੀ, ਮੇਰਾ ਵੱਡਾ ਭਰਾ, ਮੇਰੀ ਸਿਸਟਰ ਛੋਟੀ ਜੀ ਅਤੇ ਦੋ ਬੱਚੇ ਨੇ ਮੇਰੇ ਕੋਲ ਜੀ, ਬੇਟਾ ਬੇਟੀ ਜੀ।
ਜੀ। ਗੁੱਡ। ਹੂੰ।
ਅਤੇ ਸਾਰਾ ਪਰਿਵਾਰ ਬਹੁਤ ਵਧੀਆ ਜੀ ਅਤੇ ਬਾਬਾ ਜੀ ਨੇ।
ਸਹਿਯੋਗ ਮਿਲਦਾ ਪੂਰਾ?
ਹਾਂਜੀ ਹਾਂਜੀ, ਪੂਰਾ ਸਹਿਯੋਗ।
ਕਿਤੇ ਕਹਿੰਦੇ ਹੁਣ ਗੱਡੀਆਂ ਵਾਲਾ ਕੰਮ ਛੱਡ ਕੇ ਗਾਉਣ ਵਾਲਾ ਕੰਮ ਸ਼ੁਰੂ ਕਰਨਾ?
ਨਹੀਂ ਜੀ, ਅਸਲ 'ਚ ਕੀ ਹੈ ਜੀ, ਬੰਦਾ ਤੁਰਦਾ ਫਿਰਦਾ ਹੀ ਚੰਗਾ ਲੱਗਦਾ ਜੀ।
ਹੂੰ।
ਅਤੇ ਜੇ ਮੈਂ ਇਹਨਾਂ ਨੂੰ ਲੱਗਦਾ ਕਿ ਜੇ ਮੈਂ ਗਾਉਣਾ ਹੈ ਜਾਂ ਮੈਂ ਮੋਡਲਿੰਗ ਕਰਦਾ, ਉਹਦੇ ਵਾਸਤੇ ਫਿਟਨੈਸ ਬਹੁਤ ਜ਼ਰੂਰੀ ਹੈ।
ਹੂੰ।
ਅਤੇ ਮੈਂ ਫਿਟਨੈਸ ਵੱਲ ਵੀ ਭੱਜਦਾ ਅਤੇ ਕੰਮ ਵੱਲ ਵੀ ਭੱਜਦਾ ਅਤੇ ਨਾਲ ਦੀ ਨਾਲ ਇਹ ਚੀਜ਼ ਵੀ ਇੰਟਰਟੇਨਮੈਂਟ ਜ਼ਿੰਦਗੀ 'ਚ ਬੰਦੇ ਦੇ ਹੋਣਾ ਚਾਹੀਦਾ, ਨਹੀਂ ਦੁੱਖਾਂ ਨਾਲ ਤਾਂ ਜ਼ਿੰਦਗੀ ਭਰੀ ਰਹਿੰਦੀ ਹੈ।
ਹੂੰ। ਹੂੰ। ਹੂੰ।
ਅਤੇ ਇਸ ਕਰਕੇ ਹੀ ਮੈਂ ਸੋਚਦਾ ਕਿ ਨਾਲ ਇੰਟਰਟੇਨਮੈਂਟ ਵੀ ਨਾਲ ਹੋਣਾ ਚਾਹੀਦਾ ਬੰਦੇ ਦਾ, ਮਿਹਨਤ ਵੀ ਕਰਨੀ ਚਾਹੀਦੀ ਹੈ ਅਤੇ ਗੁਰੂ ਸਾਹਿਬ ਦਾ ਆਸਰਾ, ਉਹਨਾਂ ਦੀ ਓਟ 'ਚ ਰਹਿਣਾ ਚਾਹੀਦਾ ਆਲਵੇਜ਼.
ਹੂੰ। ਗੱਲਬਾਤ ਕਰਨ ਲਈ ਸ਼ੁਕਰੀਆ।
Thank you very much ਜੀ।
ਨੌਜਵਾਨਾਂ ਨੂੰ ਅਸੀਂ ਵੀ ਬੇਨਤੀ ਕਰਦੇ ਹਾਂ, ਦੇਖੋ ਇੱਕ ਆਪਣਾ ਪ੍ਰੋਫੈਸ਼ਨ ਹੈ ਇਹਨਾਂ ਦਾ, ਮਕੈਨੀਕਲ ਕੰਮ ਕਰਦੇ ਆ, ਵਰਕਸ਼ਾਪ ਹੈ, ਬਹੁਤ ਅੱਛਾ ਕੰਮ ਹੈ ਤੇ ਨਾਲ ਨਾਲ ਗਾਇਕੀ ਦੇ ਵੱਲ ਧਿਆਨ ਦਿੰਦੇ ਆ, ਮਾਡਲਿੰਗ 'ਚ ਵੀ, ਤੇ ਉਦਾਹਰਨ ਵੀ ਹੈ ਇੱਕ, ਆਪਣੇ ਆਪ ਨੂੰ ਫਿੱਟ ਰੱਖਣਾ, ਕਹਿੰਦੇ ਪਰਿਵਾਰ ਦੀ ਵੀ ਨਾਲ ਸੇਵਾ ਕਰਨੀ ਹੈ, ਲੋਕਾਂ ਦੀ ਵੀ ਸੇਵਾ ਕਰਨੀ ਹੈ। ਅਸੀਂ ਵੀ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਹਰ ਸਾਲ ਇਸੇ ਤਰ੍ਹਾਂ ਪਰਮਾਤਮਾ ਦੇ ਚਰਨ ਦੇ ਵਿੱਚ ਓਟ ਆਸਰਾ ਲੈ ਕੇ ਤਰੱਕੀ ਕਰਨ। ਤੇ ਤੁਸੀਂ ਦੇਖਦੇ ਰਹੋ ਸ਼ਬਦਾਂ ਦੀ ਤਾਕਤ ਦਾ।